ਇਹ ਸਾਰੀ ਕਹਾਣੀ ਵਿੱਚ ਭਾਈ ਮਰਦਾਨਾ ਜੀ ਦਾ ਨਾਂ ਤਾਂ ਆਉਂਦਾ ਰਹਿੰਦਾ ਸੀ, ਪਰ ਉਹਨਾਂ ਦੀ ਪੂਰੀ ਦਾਸਤਾਨ ਮੈਂ ਤੁਹਾਨੂੰ ਅਲੱਗ ਤੋਂ ਨਹੀਂ ਸੁਣਾਈ। ਆਓ, ਅੱਜ ਉਹ ਵੀ ਜੋੜ ਦਿੰਦੇ ਆਂ। ਭਾਈ ਮਰਦਾਨਾ ਜੀ ਗੁਰੂ ਜੀ ਦਾ ਸਾਈਂ, ਸਾਥੀ, ਦੋਸਤ, ਰਬਾਬੀ ਤੇ ਦਿਲ ਦਾ ਟੁਕੜਾ ਸਨ। ਉਹ ਡੂਮ ਜਾਤੇ ਦੇ ਮਿਰਾਸੀ ਸਨ, ਪਿੰਡ ਤਲਵੰਡੀ, ਜਿਹੜਾ ਹੁਣ ਨਨਕਾਣਾ ਸਾਹਿਬ ਏ, ਦੇ ਰਹਿਣ ਵਾਲੇ। ਜਦੋਂ ਗੁਰੂ ਨਾਨਕ ਜੀ 1507 ਵਿੱਚ ਪਹਿਲੀ ਉਦਾਸੀ ਤੇ ਨਿਕਲੇ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਬਚਪਨ ਦੇ ਦੋਸਤ ਮਰਦਾਨਾ ਕੋਲ ਗਏ। ਮਰਦਾਨਾ ਉਸ ਵੇਲੇ ਆਪਣੀ ਛੋਟੀ ਜਿਹੀ ਝੋਪੜੀ ਵਿੱਚ ਬੈਠਾ ਰਬਾਬ ਵਜਾ ਰਿਹਾ ਸੀ। ਗੁਰੂ ਜੀ ਨੇ ਦੂਰੋਂ ਹੀ ਆਵਾਜ਼ ਮਾਰੀ, "ਮਰਦਾਨਿਆ, ਚੱਲ ਮੇਰੇ ਨਾਲ।" ਮਰਦਾਨਾ ਨੇ ਰਬਾਬ ਚੁੱਕਿਆ ਤੇ ਬਿਨਾਂ ਇੱਕ ਵੀ ਸਵਾਲ ਕੀਤੇ ਘਰੋਂ ਨਿਕਲ ਆਏ। ਉਹਨਾਂ ਦੀ ਬੀਬੀ ਤੇ ਬੱਚੇ ਵੀ ਰੋਏ, ਪਰ ਮਰਦਾਨਾ ਨੇ ਕਿਹਾ, "ਜਿੱਥੇ ਨਾਨਕ ਜਾਵੇਗਾ, ਮੈਂ ਉੱਥੇ ਹੀ ਜਾਵਾਂਗਾ।" ਅਗਲੇ ਪੂਰੇ 22 ਸਾਲ, 1507 ਤੋਂ 1529 ਤੱਕ, ਭਾਈ ਮਰਦਾਨਾ ਜੀ ਗੁਰੂ ਜੀ ਦੇ ਪੈਰਾਂ ਦੀ ਧੂੜ ਬਣ ਕੇ ਰਹੇ। ਚਾਰੇ ਉਦਾਸੀਆਂ ਵਿੱਚ ਉਹ ਗੁਰੂ ਜੀ ਦੇ ਨਾਲ ਨਾਲ ਚੱਲਦੇ, ਰਬਾਬ ਵਜਾਉਂਦੇ ਤੇ ਗੁਰੂ ਜੀ ਜਦੋਂ ਸ਼ਬਦ ਗਾਉਂਦੇ ਤਾਂ ਮਰਦਾਨਾ ਦਾ ਰਬਾਬ ਉਸ ਸ਼ਬਦ ਨੂੰ ਜਿਉਂਦਾ ਕਰ ਦਿੰਦਾ। ਜਦੋਂ ਗਰਮ ਰੇਗਿਸਤਾਨ ਵਿੱਚ ਪੈਰ ਬਲ ਜਾਂਦੇ, ਮਰਦਾਨਾ ਕਹਿੰਦੇ, "ਨਾਨਕ, ਮੇਰੇ ਪੈਰ ਥੱਕ ਗਏ ਨੇ।" ਗੁਰੂ ਜੀ ਹੱਸ ਕੇ ਕਹਿੰਦੇ, "ਮਰਦਾਨਿਆ, ਤੇਰੇ ਪੈਰ ਨਹੀਂ, ਤੇਰਾ ਮਨ ਥੱਕ ਗਿਆ ਏ। ਆ, ਇੱਕ ਸ਼ਬਦ ਹੋਰ ਗਾਈਏ।" ਤੇ ਜਿਵੇਂ ਹੀ ਰਬਾਬ ਛਿੜਦਾ, ਮਰਦਾਨਾ ਦੀ ਥਕਾਵਟ ਉੱਡ ਜਾਂਦੀ। ਚੌਥੀ ਉਦਾਸੀ ਵਿੱਚ ਜਦੋਂ ਮੱਕੇ ਵਿੱਚ ਕਾਬਾ ਮੁੜਿਆ, ਬਗਦਾਦ ਵਿੱਚ ਸੂਫੀ ਝੁਕਿਆ, ਉਸ ਸਾਰੇ ਸਮੇਂ ਭਾਈ ਮਰਦਾਨਾ ਜੀ ਦਾ ਰਬਾਬ ਗੂੰਜਦਾ ਰਿਹਾ। ਪਰ ਲੰਮੇ ਸਫ਼ਰ ਨੇ ਉਹਨਾਂ ਦੇ ਸਰੀਰ ਨੂੰ ਬਹੁਤ ਕਮਜ਼ੋਰ ਕਰ ਦਿੱਤਾ ਸੀ। 1523 ਵਿੱਚ ਜਦੋਂ ਗੁਰੂ ਜੀ ਕਰਤਾਰਪੁਰ ਵਾਪਸ ਆਏ ਤਾਂ ਭਾਈ ਮਰਦਾਨਾ ਜੀ ਬਹੁਤ ਕਮਜ਼ੋਰ ਹੋ ਚੁੱਕੇ ਸਨ। ਉਹ ਆਪਣੇ ਬਚਪਨ ਦੇ ਪਿੰਡ ਤਲਵੰਡੀ ਵਾਪਸ ਆਏ। 1529 ਵਿੱਚ ਇੱਕ ਦਿਨ ਗੁਰੂ ਜੀ ਖੁਦ ਤਲਵੰਡੀ ਆਏ। ਮਰਦਾਨਾ ਜੀ ਬਿਸਤਰੇ ਤੇ ਸਨ। ਉਹਨਾਂ ਨੇ ਰਬਾਬ ਗੁਰੂ ਜੀ ਵੱਲ ਵਧਾਇਆ ਤੇ ਬਹੁਤ ਮਿੱਠੀ ਆਵਾਜ਼ ਵਿੱਚ ਬੋਲੇ, "ਨਾਨਕ, ਇੱਕ ਆਖਰੀ ਸ਼ਬਦ ਸੁਣਾ ਦੇ।" ਗੁਰੂ ਜੀ ਨੇ ਰਬਾਬ ਫੜਿਆ ਤੇ ਗਾਇਆ, "ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।" ਜਿਵੇਂ ਹੀ ਸ਼ਬਦ ਖਤਮ ਹੋਇਆ, ਭਾਈ ਮਰਦਾਨਾ ਜੀ ਨੇ ਅੱਖਾਂ ਬੰਦ ਕਰ ਲਈਆਂ ਤੇ ਸਦਾ ਲਈ ਗੁਰੂ ਜੀ ਦੇ ਚਰਨਾਂ ਵਿੱਚ ਲੀਨ ਹੋ ਗਏ। ਗੁਰੂ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਉਸ ਥਾਂ ਤੇ ਅੱਜ ਵੀ ਗੁਰਦੁਆਰਾ ਭਾਈ ਮਰਦਾਨਾ ਜੀ ਹੈ। ਗੁਰੂ ਜੀ ਨੇ ਉਸ ਦਿਨ ਸੰਗਤ ਨੂੰ ਕਿਹਾ, "ਮਰਦਾਨਾ ਮੇਰਾ ਸਾਥੀ ਸੀ, ਮੇਰਾ ਰਬਾਬੀ ਸੀ, ਮੇਰਾ ਦੋਸਤ ਸੀ। ਉਹ ਜਿੱਥੇ ਵੀ ਜਾਵੇਗਾ, ਮੇਰਾ ਰਬਾਬ ਉੱਥੇ ਗੂੰਜੇਗਾ।" ਤੇ ਸੱਚ ਕਿਹਾ ਸੀ ਗੁਰੂ ਜੀ ਨੇ। ਅੱਜ ਵੀ ਜਦੋਂ ਕੋਈ ਸ਼ਬਦ ਗਾਇਆ ਜਾਂਦਾ ਏ, ਰਬਾਬ ਦੀ ਇੱਕ ਤਾਰ ਵਿੱਚ ਭਾਈ ਮਰਦਾਨਾ ਜੀ ਦੀ ਆਤਮਾ ਮੁਸਕਰਾਉਂਦੀ ਏ। ਸੋ ਬੱਚਿਓ, ਗੁਰੂ ਨਾਨਕ ਜੀ ਦੇ ਸਫ਼ਰ ਵਿੱਚ ਜਿੱਥੇ ਗੁਰੂ ਜੀ ਦੀ ਜੋਤ ਸੀ, ਉੱਥੇ ਭਾਈ ਮਰਦਾਨਾ ਜੀ ਦਾ ਰਬਾਬ ਸੀ। ਇੱਕ ਬਿਨਾਂ ਦੂਜੇ ਦੇ ਅਧੂਰਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।